ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਡਾਕਟਰ ਰੋਹੀੜਾ। ਅੱਜ ਤੁਹਾਨੂੰ ਉਹ ਭਰਾ ਮਿਲਵਾਉਣ ਜਾ ਰਹੇ ਹਾਂ, ਆਪਾਂ ਕਹਿ ਦਈਏ ਬਈ ਚਲੋ ਆਇਡੈਂਟੀਟੀ ਦਾ ਤੁਹਾਨੂੰ ਪਤਾ ਹੀ ਆ, ਆਪਾਂ ਕਦੇ ਵੀ ਕਿਸੇ ਦੀ ਆਇਡੈਂਟੀਟੀ ਨੂੰ ਹਨਾ ਸਾਹਮਣੇ ਨਹੀਂ ਲੈ ਕੇ ਆਉਂਦੇ, ਕਿਉਂਕਿ ਹਰੇਕ ਦੀ ਨਿੱਜੀ ਜ਼ਿੰਦਗੀ ਆ, ਇੱਕ ਪਰਦਾ ਹੁੰਦਾ। ਅੱਗੇ ਜਾ ਕੇ ਇਹ ਚੀਜ਼ਾਂ ਕਦੇ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਪੈਦਾ ਕਰ ਸਕਦੀਆਂ ਨੇ, ਤਾਂ ਉਹ ਚੀਜ਼ ਦੀ ਮੇਰਾ ਵੀਰ ਬਣ ਕੇ ਮੈਂ ਧਿਆਨ ਰੱਖਦਾ ਤੇ ਤੁਸੀਂ ਵੀ ਇਹ ਮੰਗਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਬਾਈ ਲੁਧਿਆਣੇ ਏਰੀਏ ਦਾ, ਤੇ ਇਹਦੇ ਵਿੱਚ ਮੈਂ ਤੁਹਾਨੂੰ ਤੁਹਾਡੀ ਬਾਈ ਨਾਲ ਹੀ ਗੱਲ ਕਰਾ ਦੇਣਾ। ਵੀਰੇ, ਕੀ ਨਸ਼ਾ ਕਰਦੇ ਸੀ?
ਮੈਂ ਬਾਈ ਚਿੱਟਾ ਲਾਉਂਦਾ ਹੁੰਦਾ ਸੀ।
ਥੋੜਾ ਜਿਹਾ ਉੱਚੀ।
ਮੈਂ ਚਿੱਟਾ ਲਾਉਂਦਾ ਹੁੰਦਾ ਸੀ।
ਠੀਕ ਆ ਬਾਈ, ਕਿੰਨਾ ਕੁ ਲਾ ਜਾਂਦੇ ਸੀ ਇੱਕ ਦਿਨ ਦਾ?
ਮੈਂ ਅੱਧੀ ਲਾ ਲੈਂਦਾ ਸੀ।
ਅੱਧੀ ਲਾ ਲੈਂਦੇ ਸੀ।
ਹਾਂਜੀ।
ਤੇ ਤੁਸੀਂ ਮੇਰੇ ਕੋਲ ਕਿਵੇਂ ਪਹੁੰਚੇ ਸੀ ਵੀਰੇ?
ਮੈਂ ਤੁਹਾਡੀਆਂ ਇੰਸਟਾਗ੍ਰਾਮ ਤੇ ਵੀਡੀਓਜ਼ ਬਹੁਤ ਦੇਖਦਾ ਹੁੰਦਾ ਸੀ, ਤੁਹਾਡੇ ਇੰਟਰਵਿਊ ਬਹੁਤ ਦੇਖੇ ਹੋਏ ਸੀਗੇ। ਤੇ ਉਹਨਾਂ ਤੋਂ ਦੇਖ ਕੇ ਮੈਂ ਤੁਹਾਡੇ ਕੋਲੇ ਆਇਆ ਸੀਗਾ।
ਠੀਕ ਹੈ ਵੀਰੇ, ਜਾਣੀ ਇਹ ਚੀਜ਼ ਦੇਖ ਕੇ ਵੀ ਇਹ ਬੰਦਾ ਆਪ ਨਿਕਲਿਆ ਇਹ ਚੀਜ਼ਾਂ ਦੇ ਵਿੱਚੋਂ।
ਹਾਂਜੀ, ਮੈਂ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਤੇ ਜਿਵੇਂ ਵੀਰੇ ਅਕਸਰ ਮੈਂ ਆਪਣੇ ਪੋਡਕਾਸਟ ਵੀਡੀਓ ਦੇ ਵਿੱਚ ਕਹਿਣਾ ਕਿ ਉਹ ਉਮੀਦ ਤੇ ਮੈਂ ਖਰਾ ਉਤਰਿਆ ਕਿ
ਹਾਂਜੀ। ਬਿਲਕੁਲ ਜੀ ਬਿਲਕੁਲ। ਜੋ ਤੁਸੀਂ ਕਹਿੰਦੇ ਹੁੰਦੇ ਸੀ ਬਿਲਕੁਲ ਉੱਦਾਂ ਹੀ ਹੋਇਆ। ਮੈਨੂੰ ਪਹਿਲਾਂ ਬਹੁਤ ਡਰ ਲੱਗਦਾ ਹੁੰਦਾ ਸੀ ਸ਼ੁਰੂਆਤ 'ਚ।
ਠੀਕ ਆ। ਰਿਜ਼ਲਟ ਜਦੋਂ ਤੁਸੀਂ ਮੇਰੇ ਕੋਲ ਪਹਿਲੇ ਦਿਨ ਆਏ ਸੀ, ਦਵਾਈ ਦਿੱਤੀ ਤੇ ਦਵਾਈ ਸ਼ੁਰੂ ਕੀਤੀ, ਕਿ ਵਾਕਿਆ ਹੀ ਰਿਜ਼ਲਟ ਉਵੇਂ ਆਏ ਸੀ?
ਹਾਂਜੀ, ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਨਸ਼ਾ ਪਹਿਲੇ ਦਿਨ ਹੀ ਬੰਦ ਹੋ ਗਿਆ?
ਬਿਲਕੁਲ ਪਹਿਲੇ ਦਿਨ ਤੋਂ ਹੀ ਬੰਦ ਹੋ ਗਿਆ ਸੀ ਔਰ ਬਿਲਕੁਲ ਮਨ ਵੀ ਨਹੀਂ ਕਰਦਾ ਉਹ ਚੀਜ਼।
ਠੀਕ ਆ।
ਹਾਂਜੀ, ਬਿਲਕੁਲ ਨਹੀਂ ਭਾਈ, ਬਿਲਕੁਲ।
ਤੋੜ ਤਕਲੀਫ ਆ? ਠੀਕ ਆ ਬਾਈ, ਉਹੀ ਗੱਲ ਆਪਾਂ ਕਹਿੰਦੇ ਹੁੰਦੇ ਆ ਨਾ ਬਈ ਬੰਦੇ ਦੀ ਆਪਣੀ ਇੱਛਾ ਹੋਣੀ ਚਾਹੀਦੀ ਆ।
ਹਾਂਜੀ।
ਜਦੋਂ ਆਪਣੀ ਇੱਛਾ, ਇੱਕ ਇਲਾਜ ਕਰਨ ਵਾਲਾ ਸਹੀ ਆ ਤਾਂ ਹਰ ਘਰਦਿਆਂ ਦੀ ਹੈ ਨਾ ਨਾਲ ਹੈਲਪ ਕਰਦੇ ਆ, ਤਾਂ ਇਹ ਸਾਰੀਆਂ ਚੀਜ਼ਾਂ ਸਹੀ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ।
ਤੇ ਵੀਰੇ, ਕਿੰਨਾ ਚਿਰ ਆਪਣੇ ਕੋਲੋਂ ਦਵਾਈ ਖਾਧੀ ਸੀ?
ਮੈਂ ਤੁਹਾਡੇ ਕੋਲੋਂ ਹੀ 23 ਕੁ ਦਿਨ ਖਾਧੀ ਸੀ, 40 ਦਿਨ ਦਾ ਤੁਹਾਡਾ ਵੈਸੇ ਕੋਰਸ ਸੀਗਾ।
ਠੀਕ ਆ, ਜਾਣੀ ਟੋਟਲ 23 ਕੁ ਦਿਨ ਹੀ ਤੁਸੀਂ ਖਾਧੀ।
ਵੈਸੇ ਮੈਂ 23 ਕੁ ਦਿਨ ਦਵਾਈ ਖਾਧੀ ਸੀ। ਹਾਂਜੀ, ਟੋਟਲ 23। ਪਹਿਲੇ ਹਫ਼ਤੇ 'ਚ ਹੀ ਮੈਂ ਇੱਕਦਮ ਨਾਰਮਲ ਹੋ ਗਿਆ ਸੀਗਾ।
ਠੀਕ ਆ ਬਾਈ।
ਹਾਂਜੀ, ਪਹਿਲੇ।
ਤੇ ਇਹ ਤਾਂ ਨਹੀਂ ਹੈਗਾ ਵੀ ਦੂਜੇ ਦਿਨ ਤੁਹਾਨੂੰ, ਜਿਵੇਂ ਤੁਸੀਂ ਕਿਹਾ ਮੈਂ ਪਹਿਲੇ ਹਫਤੇ, ਵੀ ਕੋਈ ਦੂਜੇ ਦਿਨ ਜਾਂ ਤੀਜੇ ਦਿਨ ਕੋਈ ਦਿੱਕਤ ਤਾਂ ਨਹੀਂ ਆਈ ਸਰੀਰ 'ਚ?
ਨਹੀਂ ਨਹੀਂ, ਬਿਲਕੁਲ ਦਿੱਕਤ ਨਹੀਂ, ਬਿਲਕੁਲ ਦਿੱਕਤ, ਬਿਲਕੁਲ ਨਾਰਮਲ ਜੀ।
ਉਹ ਨਾਰਮਲ ਸੀਗੇ। ਤੇ ਫਿਰ ਦਵਾਈ ਛੱਡਣ ਲੱਗੇ ਤਾਂ ਨਹੀਂ ਕੋਈ ਦਿੱਕਤ ਆਈ?
ਨਹੀਂ ਜੀ, ਹੁਣ ਵੀ ਤੁਹਾਡੇ ਸਾਹਮਣੇ ਬੈਠਾ ਜੀ।
ਹੁਣ ਮੇਰੇ ਤੋਂ ਸਹੀ ਦੱਸਿਓ, ਦਵਾਈ ਛੱਡੀ ਨੂੰ ਵੀ ਕਿੰਨਾ ਚਿਰ ਹੋ ਗਿਆ?
ਦਵਾਈ ਛੱਡੀ ਨੂੰ ਵੀ ਮਹੀਨਾ ਕੁ ਤਾਂ ਹੋਈ ਚੱਲਿਆ ਜੀ।
ਮਹੀਨਾ ਵੀ ਹੋ ਗਿਆ, ਜਾਣੀ ਕਿ ਤੁਸੀਂ ਨਸ਼ੇ ਤੋਂ ਆਪਾਂ ਕਹਿ ਦਈਏ ਵੀ 1.5 ਮਹੀਨੇ ਤੋਂ ਪਲੱਸ ਹੋ ਗਏ ਕਲੀਨ।
ਹਾਂਜੀ, ਪਲੱਸ ਹੋ ਗਏ। ਹਾਂਜੀ, ਮੈਂ ਬਿਲਕੁਲ ਬਿਲਕੁਲ।
ਠੀਕ ਆ। ਤੇ ਅੱਜ ਮੇਰੇ ਕੋਲ ਕੀ ਕਰਨਾ ਸੀ?
ਅੱਜ ਮੈਂ ਕਿਸੇ ਆਪਣੇ ਭਰਾ ਨੂੰ ਲੈ ਕੇ ਆਇਆ ਸੀਗਾ ਤੇ ਉਹਨੂੰ ਮੈਂ ਕਿਹਾ ਸੀ ਮੈਂ ਵੀ ਖਾਧੀ ਕਿ ਤੂੰ ਵੀ ਇੱਕ ਵਾਰੀ ਚੱਲ ਮੇਰੇ ਨਾਲ।
ਠੀਕ ਆ, ਠੀਕ ਆ।
ਹਾਂਜੀ,
ਉਹਦਾ ਇਲਾਜ ਚੱਲਦੇ ਨੂੰ ਵੀ ਬਾਈ ਕਿੰਨਾ ਚਿਰ ਹੋ ਗਿਆ?
ਉਹਦਾ ਇਲਾਜ ਚੱਲਦੇ ਨੂੰ ਹੀ ਹੋ ਗਏ 17 ਦਿਨ ਹੋ ਗਏ ਨੇ, ਅੱਜ ਲਾਸਟ ਆ ਉਹਦਾ ਵੀ।
17 ਦਿਨ। ਅੱਜ ਉਹਨੂੰ ਜਾਣੀ ਕਿ ਮੇਰੇ ਕੋਲ ਤੁਸੀਂ ਤੀਜੀ ਵਾਰ, ਪਹਿਲਾਂ ਹਫ਼ਤੇ ਦੀ ਲੈ ਕੇ ਗਏ ਸੀ, ਫੇਰ 10 ਦਿਨ ਦੀ ਤੇ ਤੀਜੀ, ਜਾਣੀ ਇਹ ਦਵਾ ਕੇ ਲੈ ਕੇ ਗਏ ਸੀ ਤੁਸੀਂ ਆਪਣਾ ਇਲਾਜ ਕਰਵਾਉਣ ਤੋਂ ਬਾਅਦ।
ਤੀਸਰੀ ਵਾਰ ਲੈ ਕੇ ਆਏ, ਫਿਰ 10 ਦਿਨ ਦੀ ਲੈ ਕੇ। ਹਾਂਜੀ ਬਿਲਕੁਲ।
ਉਹ ਬਾਈ ਦੀ ਡੋਜ਼ ਕਿੰਨੀ ਸੀ ਬਾਈ?
ਉਹਨਾਂ ਦੀ ਵੀ ਅੱਧੀ ਸੀ ਜੀ।
ਉਹ ਠੀਕ ਆ।
ਹਾਂਜੀ, ਉਹ ਵੀ ਬਹੁਤ ਵਧੀਆ ਜੀ।
ਉਹ ਵੀਰੇ ਵਿੱਚ ਬੋਲ ਪਈ ਤੂੰ, ਕੋਈ ਚੱਕਰ ਨਹੀਂ ਆਈ, ਬੋਲ ਪਾ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਈ ਦੇ ਕਹਿਣ ਤੇ ਹੀ ਆਇਆ ਸੀ ਬਾਈ ਮੇਰੇ ਕੋਲ, ਤੇਰਾ ਚਿਹਰਾ ਜਾਂ ਤੈਨੂੰ ਮੂਹਰੇ ਨਹੀਂ ਲੈ ਕੇ ਆਉਣਾ, ਕੋਈ ਚੱਕਰ ਨਹੀਂ ਹੈਗਾ ਹਨਾ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਠੀਕ ਆ ਸਰੀਰ?
ਹਾਂਜੀ ਹਾਂਜੀ, ਠੀਕ ਹੈ ਜੀ।
ਅੱਜ ਕਿੰਨੇ ਦਿਨ ਹੋ ਗਏ ਨਸ਼ੇ ਤੋਂ ਦੂਰ?
17-18 ਦਿਨ ਹੋ ਗਏ ਜੀ।
ਸਾਡਾ ਤਰੀਕਾ ਬਾਈ ਸਹੀ ਆ?
ਹਾਂਜੀ, ਬਿਲਕੁਲ ਸਹੀ ਹੈ ਜੀ।
ਇਹ ਭਾਈ ਤੇ ਭਰੋਸਾ ਕਰਕੇ ਆਇਆ ਤੇ ਇਹ ਮੇਰੇ ਤੇ ਕਿ ਉਹ ਚੀਜ਼ਾਂ ਦੇ ਖਰਾ ਉਤਰੇ।
ਹਾਂਜੀ ਹਾਂਜੀ ਜੀ, ਭਰੋਸਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀਰੇ ਅੱਗੇ ਵੀ ਬਸ ਇਹ ਯਾਦ ਰੱਖੀ, ਇਕੱਲਾ ਦਵਾਈ ਤੱਕ ਨਹੀਂ, ਜਦੋਂ ਵੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੋਵੇ ਹਨਾ, ਤਾਂ ਅਸੀਂ ਨਾਲ ਖੜੇ ਆ, ਠੀਕ ਆ। ਮੇਨ ਗੱਲ ਬਈ, ਅਸੀਂ ਇੱਕ ਮਰੀਜ਼ ਚੋਂ ਮਰੀਜ਼ ਨੂੰ ਦੇਖਦੇ ਆ, ਇੱਕ ਪਰਿਵਾਰ ਚੋਂ ਪਰਿਵਾਰ ਨੂੰ, ਕਿਉਂਕਿ ਆਪਾਂ ਨੂੰ ਪਤਾ ਯਾਰ ਬਈ ਇਹ ਚੀਜ਼ਾਂ ਨੇ ਸਾਨੂੰ ਕਿੱਥੇ ਤੱਕ ਜਾੜਿਆ, ਹਨਾ।
ਹਾਂਜੀ।
ਉਹ ਚੀਜ਼ਾਂ ਨੂੰ ਸਮਝਦੇ ਆ। ਜਦੋਂ ਆਪਾਂ ਇੱਕ ਇਮਾਨਦਾਰੀ ਨਾਲ ਆਪਾਂ ਕੰਮ ਕਰਦੇ ਆ, ਤਾਂ ਬਈ ਮਰੀਜ਼ ਦੀ ਆਪਾਂ ਕਹਿ ਦਈਏ ਹਨਾ, ਆਪਣੀ ਇੱਛਾ ਹੁੰਦੀ ਆ, ਉਹਦੇ ਪਰਿਵਾਰ ਦਾ ਸਾਥ ਹੁੰਦਾ, ਤਾਂ ਹਰ ਚੀਜ਼ ਸੰਭਵ ਆ, ਆਪਾਂ ਨਸ਼ਾ ਛੱਡ ਸਕਦੇ ਆ। ਤੁਸੀਂ ਵੀ ਨਾ ਕਿਸੇ ਵੀ ਪ੍ਰਕਾਰ ਦਾ ਨਸ਼ਾ ਛੱਡਣ ਲਈ ਸਾਡੇ ਨਾਲ ਅੱਜ ਹੀ ਸੰਪਰਕ ਕਰੋ। ਵੀਰ ਕਲੀਨਿਕ, ਪਿੰਡ ਖੇੜਾ, ਨੇੜੇ ਅਹਿਮਦਗੜ੍ਹ ਮੰਡੀ, ਨੰਬਰ 9878577874, ਦੂਜਾ 9115403025 ਤੇ ਤੀਜਾ 8559040710। ਸਤਿ ਸ਼੍ਰੀ ਅਕਾਲ ਜੀ।